ਓਏ ਮਾਮੂ ਆ ਗਏ, ਖਲੋ ਜਾ, ਹੌਸਲਾ।
ਸੁੱਖ ਆ ਗਿਆ।
ਸੁੱਖ ਸੁੱਖ ਕਹਿੰਦਾ, ਮਾਮੂ ਨਹੀਂ ਕਹਿੰਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਆ। ਤੇ ਵਿਆਹ ਦੀਆਂ ਚੱਲਣ ਡੀਆਂ ਨੇ ਪੂਰੀਆਂ ਤਿਆਰੀਆਂ। ਸਭ ਤੋਂ ਪਹਿਲਾਂ ਤੇ ਆਂਦੇ ਭੈਣ ਦੀਆਂ ਤਿਆਰੀਆਂ ਲੰਮੀਆਂ ਹੁੰਦੀਆਂ ਹਨਾ, ਤੇ ਮੈਂ ਕਰਾਈ ਆਪਣੇ ਵਾਲ ਵੀ। ਦੱਸਿਓ Comment ਕਰਕੇ ਕਿਵੇਂ ਦੇ ਹੋਏ ਆ ਵਾਲ। ਤੇ ਇਹ ਕਿ ਨਿੱਕੇ ਨਿੱਕੇ ਖਰਚੇ ਬੜੇ ਨਿਕਲ ਆਉਂਦੇ ਆ ਤਿਆਰੀਆਂ ਦੇ। ਜਿਹੜੀਆਂ ਕੁੜੀਆਂ ਹੁੰਦੀਆਂ ਉਹਨਾਂ ਦੀਆਂ ਤਿਆਰੀਆਂ ਜਿਹੜੀਆਂ ਨਾ ਬੜੀਆਂ ਲੰਮੀਆਂ ਹੁੰਦੀਆਂ, ਕਦੀ ਆਹ ਵੇਖ ਲਓ, ਕਦੀ ਉਹ ਵੇਖ ਲਓ। ਇੱਥੋਂ ਤੱਕ ਕਿ ਮੇਰਾ ਤੇ ਹਾਲੇ ਤੱਕ ਸ਼ਗਨ ਵਾਲਾ ਸੂਟ ਜਿਹੜਾ ਨਾ ਉਹ ਹੀ ਮਸਾਂ ਡਿਸਾਈਡ ਹੋਇਆ, ਹਾਲੇ ਮੌਕੇ ਦਾ ਵੀ ਨਹੀਂ ਪਤਾ ਉਹ ਪਾਉਣਾ ਕਿ ਹੋਰ ਪਾਉਣਾ ਵਾ। ਤੇ Shopping ਵੀ ਸਾਰੀ ਹੋ ਗਈ ਆ, ਕੁਝ ਸੂਟ ਅਸੀਂ ਸਟਿਚ ਕਰਨੇ ਦੇ ਤੇ ਕੁਝ ਅੱਜ ਦੇਣ ਚੱਲੇ ਆ। ਤੁਹਾਨੂੰ ਵਿਖਾਉਣੀ ਆ ਸੂਟ। ਤੇ ਜਿਹੜੇ ਮੰਮੀ ਨੇ ਆਪਣਾ ਪੂਰਾ ਟੌਰ ਕੱਢਿਆ, ਵੇਖੋ ਸਾਡੇ ਘਰੇ ਖਲਾਰਾ, ਵਿਆਹ ਵਾਲਾ ਘਰ ਹੀ ਆ ਨਾ, ਫਿਰ ਖਲਾਰਾ ਤੇ ਪੈਣਾ ਹੀ ਹੋਇਆ ਹਨਾ। ਆਹ ਤੇ ਲਾਈਨਿੰਗ ਆਣੀ। ਤੇ ਅੱਜ ਅਸੀਂ ਜਿਹੜੇ ਸੂਟ ਸਟਿਚ ਕਰਨ ਦੇਣ ਚੱਲੇ ਨਾ, ਤੁਹਾਨੂੰ ਵਿਖਾਉਣੀ ਆ। ਸਭ ਤੋਂ ਪਹਿਲਾਂ ਮੈਂ ਵਿਖਾਵਾਂਗੀ ਆਪਣਾ ਸੂਟ। ਇੱਕ ਸਟਿਚ ਕਰਨੇ ਦਿੱਤਾ ਹੋਇਆ ਵਾ ਤੇ ਇੱਕ ਸ਼ਗਨ ਵਾਲਾ। ਆਹ ਸ਼ਗਨ ਤੇ ਪਾਉਣਾ ਮੈਂ, ਗੋਲਡਨ ਕਲਰ ਆ ਤੇ ਮਹਿਰੂਨ ਹੋਊਗਾ, ਮਹਿਰੂਨ ਸ਼ਰਟ ਹੋਊਗੀ ਤੇ ਗੋਲਡਨ ਹੀ ਦੁਪੱਟਾ ਹੋਵੇਗਾ ਹਨਾ। ਤੇ ਇਹ ਇੱਕ ਗਰਮ ਸੂਟ ਆ, ਇਹ ਚਲੋ ਨਾਰਮਲ ਘਰੇ ਵੀ ਹਨਾ ਪਾਉਣ ਪੂਣ ਵਾਸਤੇ ਮੈਂ ਸਵਾਇਆ ਆ। ਇਹਦੀ ਲਾਈਨਿੰਗ ਹੈ, ਇਹਦੇ ਵਿੱਚ ਹੀ ਪਾ ਦਿੰਦੀ ਆ। ਅੱਜ ਹੀ ਦੇਣ ਜਾਣਾ ਸੂਟ। ਆ ਮੇਰਾ ਵਿੱਚ ਹੁਣ ਮੇਚਾ ਪਾਵਾਂਗੀ ਇਹਦੇ। ਇਹ ਮੰਮੀ ਦੇ ਸੂਟ ਆ, ਜਿਹੜੀ ਆ ਮੰਮੀ ਦੇ ਸੂਟ ਆ, ਆ ਦਬਕਾ ਵਰਕ ਚ ਸੂਟ ਆ। ਮੈਂ ਵੀ ਇਦਾਂ ਦਾ ਸੂਟ ਲੈਣਾ ਵਾ। ਮੈਨੂੰ ਮੇਰਾ ਵੀ ਨਹੀਂ ਮੌਕੇ ਦਾ ਪਤਾ, ਕੀ ਪਤਾ ਮੈਂ ਵੀ ਇਦਾਂ ਦੇ ਦਬਕੇ ਵਰਕ ਵਿੱਚ ਸੂਟ ਲੈ ਲਾਂ ਹਨਾ। ਸੂਟ ਬੜਾ ਸੋਹਣਾ ਨਾ, ਇਹਦੀ ਵੀ ਲਾਈਨਿੰਗ ਆ ਪਈ ਆ।
ਨਹੀਂ, ਲੇਟ ਕਰ ਦਿੰਦੇ।
ਲਾਈਨਿੰਗਾਂ ਦੀ ਨਹੀਂ ਸਮਝ ਲੱਗਣ ਦੀ। ਆਹ ਇਹਦੀ ਲਾਈਨਿੰਗ ਆ, ਆਹ ਹੋ ਰਿਹਾ ਨਹੀਂ, ਆਹ ਇਹਦੀ ਸ਼ਰਟ ਦੀ, ਸਲਵਾਰ ਦੀ ਤੇ ਇਹਦੀ ਲਾਈਨਿੰਗ। ਇੱਕ ਸੂਟ ਮੰਮੀ ਨੇ ਆਪਣਾ ਸੀਪਣੇ ਦੇ ਵੀ ਦਿੱਤਾ ਏ। ਆਹ ਦਬਕਾ ਵਰਕ ਕਹਿੰਦੇ ਹਨਾ ਕਿ ਬੜਾ ਪਿਆਰਾ ਲੱਗਦਾ ਦਬਕਾ ਵਰਕ। ਮੈਂ ਕਹਿੰਦੀ ਮੈਂ ਵੀ ਦਬਕੇ 'ਚ ਲੈਣਾ ਸੂਟ, ਤੇ ਸੁੱਖ ਕਹਿੰਦਾ ਬਾਅਦ 'ਚ ਕਿਹੜਾ ਵਰਕ ਆ ਜਾਣਾ ਆ, ਹੁਣ ਦਬਕਾ ਵਰਕ ਆ, ਫਿਰ ਪਤਾ ਨੀ ਕਿਹੜਾ ਵਰਕ ਕਹਿਣ ਡਿਆ ਸੀ ਆ ਜਾਣਾ ਵਾ।
ਹਲਕਾ ਵਰਕ।
ਨਹੀਂ, ਹਲਕਾ ਵਰਕ ਨਹੀਂ, ਇਹ ਕੁਛ ਇਦਾਂ ਦਾ ਹੀ ਸੀ, ਦਬਕੇ ਵਾਂਗ ਹੀ ਕੁਛ ਆਂਦਾ, ਫਿਰ ਉਹ ਆ ਜਾਣਾ, ਫਿਰ ਕਹਿਣਾ ਉਹ ਲੈਣੇ, ਹੁਣ ਦਬਕਾ ਦਬਕਾ ਹੋਈ ਪਈ ਆ। ਇੱਕ ਆਹ ਵਾਲਾ ਸੂਟ ਆ ਮੰਮੀ ਦਾ, ਇਹ ਵੀ ਸਾਰਾ ਹੈ ਮਤਲਬ ਕਿ ਵਰਕ ਹੋਇਆ ਸ਼ਰਟ ਦਾ। ਇਹ ਵੀ ਹੁਣ ਆਂਦੀ ਮੈਂ ਇਹ ਸਗਨ ਵਾਲੇ ਦਿਨ ਪਾਉਣਾ ਵਾ। ਇੱਕ ਪਿੰਕ ਕਲਰ ਦਾ ਦਿੱਤਾ, ਉਹ ਆਂਦੀ ਮੈਂ ਬਰਾਤ ਵਾਲੇ ਦਿਨ ਪਾਉਣਾ ਵਾ। ਇੱਕ ਆਹ ਵਾਲਾ ਕਲਰ ਆ, ਵੱਖੋ ਵੱਖ ਕਲਰ ਨੇ ਸਾਰੇ ਸੂਟਾਂ ਦੇ, ਤੇ ਕਲਰ ਮੰਮੀ ਦੇ ਸੂਟਾਂ ਦੇ ਓਨੇ ਹੀ ਘੈਂਟ ਆ।
ਜਿੰਨੇ ਕਿ ਮੰਮੀ ਜੀ ਘੈਂਟ ਨੇ।
ਆਹੋ, ਜਿੰਨੀ ਸਾਡੀ ਮੰਮੀ ਘੈਂਟ ਆ ਓਨੇ ਹੀ ਮੰਮੀ ਦੇ ਸੂਟ ਘੈਂਟ ਆ। ਤੇ ਸਾਰੇ ਕਲਰ ਵੱਖੋ ਵੱਖ ਡਿਫਰੈਂਟ ਡਿਫਰੈਂਟ ਕਲਰ ਨੇ। ਸਹੀ ਗੱਲ ਹੈ ਨਾ? ਅੱਜ ਇਹ ਵੀ ਸੀਪਣੇ ਦੇ ਕੇ ਆਉਣਾ।
ਹਾਂਜੀ।
ਬੀਬੀਆਂ ਦੇ ਸੂਟ ਨਹੀਂ ਡਿਸਾਈਡ ਹੋਣ ਡੇ ਤੇ ਬੰਦਿਆਂ ਨੇ ਚੁੱਪ ਕਰਕੇ ਆਪਣੇ ਇੱਕੋ ਵਾਰੀ ਗਏ ਤੇ ਸੀਪਣੇ ਵੀ ਦੇਤੇ। ਆ ਹੁਣ ਸੁੱਖ ਦੇ ਕੋਟ ਪੈਂਟ ਡਰਾਈ ਕਲੀਨ ਹੋਣ ਵਾਲੇ, ਕੁਝ ਸੂਟ ਜਿਹੜੇ ਆ, ਕੁਝ ਕੋਟ ਪੈਂਟ ਸੀਪਣੇ। ਹਾਲੇ ਸੁੱਖ ਦਾ ਕੁਛ ਵੀ, ਸੁੱਖ ਦਾ ਤੇ ਡਿਸਾਈਡ ਹੋ ਗਏ ਆ ਹਨਾ, ਨਵਾਜ਼ ਦਾ ਹਾਲੇ ਕੱਪੜੇ ਲੈਣ ਵਾਲੇ, ਉਹਦਾ ਨਹੀਂ ਡਿਸਾਈਡ ਹੋਇਆ। ਤੇ ਹੁਣ ਭੈਣ ਆਈ ਹੈ, ਇਹ ਨਹੀਂ ਵੀ ਭੈਣ ਨੂੰ ਪਕੌੜੇ ਕੱਢ ਕੇ ਖਵਾ ਦਈਏ। ਆਓ ਤੁਹਾਨੂੰ ਦਿਖਾਉਂਦੀ, ਭੈਣ ਸਾਰਿਆਂ ਨੂੰ ਪਕੌੜੇ ਕੱਢ ਕੱਢ ਕੇ ਖਵਾਉਂਦੀ ਆ। ਆਹ ਵੇਖੋ। ਹਾਂਜੀ, ਆ ਪਨੀਰ ਲਿਆ ਕੇ ਤੇ ਪਨੀਰ ਵਾਲੇ ਪਕੌੜੇ ਕੱਢਣ ਲੱਗਾ ਈ।
ਕੀ? ਹਾਂਜੀ, ਮਾਸਲੇ ਜੇ ਪਰੇ ਕਰ।
ਆਹ ਕੱਢਣ ਡਿਆ ਭਰਾ ਪਨੀਰ ਵਾਲੇ ਪਕੌੜੇ।
ਵਿਚਾਰਾ ਆਪੇ ਆਟਾ ਦਲੀਆ ਕਰਨ ਡਿਆ।
ਆਪੇ ਹੀ, ਆਪੇ ਹੀ। ਚੱਲ ਵਧੀਆ ਗੱਲ ਆ, ਆ ਵਧੀਆ ਗੱਲ ਆ, ਵਧੀਆ।
ਆਪੇ ਆਟਾ ਦਲੀਆ।
ਚਲ ਸਾਨੂੰ ਵੀ ਕੱਢ ਕੱਢ ਕੇ ਖਵਾ।
ਨਿਕਲ ਜਾ ਪਕੌੜੇ ਖਾਂਦੀ।
ਹੂੰ
ਆ ਪਨੀਰ ਵਾਲੇ।
ਕੋਈ ਨਹੀਂ, ਫਿਰ ਮੇਰੀ ਭਾਬੀ ਨਾ ਪਕੌੜੇ ਕੱਢ ਕੇ ਖਵਾਇਆ ਕਰੂ ਜਦੋਂ ਮੈਂ ਆਇਆ ਕਰੂੰ, ਖਵਾਇਆ ਕਰੂਗੀ।
ਹੋਰ ਨਾ ਤੇਰੇ ਕੋਲ ਖਵਾਇਆ ਕਰੂਗੀ। ਹੂੰ ਹੂੰ।
ਆਹੋ, ਉਹ ਵਧੀਆ ਗੱਲ ਹੈ, ਵਧੀਆ। ਸਾਰਿਆਂ ਨੂੰ ਕੱਢ ਕੇ ਖਵਾ। ਹੂੰ।
ਆ ਨਵਾਜ਼ ਵੀ ਆ ਗਿਆ, ਇਹ ਵੀ ਪਕੌੜੇ ਖਾਊਗਾ ਹਨਾ। ਕੌਣ ਪਕੌੜੇ ਕੱਢਣ ਡਿਆ ਏ? ਤੋਤ। ਅੱਛਾ, ਤੋਤ ਪਕੌੜੇ ਕੱਢਦਾ ਏ। ਤੋਤ ਪਕੌੜੇ ਸਹੀ ਆ?
ਬੇਕਾਰ, ਲੂਣ ਮਿਰਚ ਮਸਾਲਾ ਕੋਈ ਨਹੀਂ ਚਾਹੀਦਾ ਪਾਇਆ।
ਚੱਲ ਠੀਕ ਆ, ਇਹ ਤੇ ਫਿਰ ਆਪੇ ਪਾ ਕੇ ਤੇ ਖਾ ਲਾ ਹਨਾ। ਨਹੀਂ। ਹਾਂਜੀ। ਹੂੰ ਆ ਮੈਂ ਨਾਨੀ, ਮੇਰੇ ਵਾਲ ਸਹੀ ਹੋਏ ਆ? ਨਾਨੀ, ਵਾਲ ਸੋਹਣੇ ਸੀ?
ਇੰਟਰਵਿਊ ਚੱਲਣੀ, ਇੰਟਰਵਿਊ।
ਹੁਣ ਤਾਂ ਨਵੇਂ ਪਖੰਡ ਚੱਲ ਪਏ ਨੇ। ਲੋਕੀ ਅੱਗੇ ਸਾਦੇ ਵਿਆਹ ਕਰਨੇ, ਕੋਈ ਆਈਬਰੋ ਨਾ ਬਣਾਉਣਾ, ਕੋਈ ਕੰਮ ਨਾ ਕਰਨਾ, ਇੰਜ ਕਰਕੇ ਮਹਿੰਦੀ ਲਾ ਲੈਣੀ ਤੇ ਚੱਲ ਮੇਰੇ ਭਾਈ ਵਿਆਹ ਹੋ ਜਾਣਾ। ਹੁਣ ਨਵੇਂ ਡਿਜ਼ਾਈਨ ਤੁਰ ਪਏ ਨੇ।
ਨਹੀਂ, ਉਹ ਫਿਰ ਜ਼ਮਾਨੇ ਦੇ ਹਿਸਾਬ ਨਾਲ ਆ ਨਾ ਹੁਣ ਸਾਰਾ ਕੁਝ।
ਜ਼ਮਾਨਾ ਚੰਗਾ ਸੀ, ਉਹ ਜ਼ਮਾਨਾ ਤਾਂ ਬੜਾ ਵਧੀਆ ਸੀ, ਹੁਣ ਜ਼ਮਾਨਾ ਕਾਹਦਾ ਹੈ?
ਉਦੋਂ ਜ਼ਮਾਨੇ ਵਿੱਚ ਏਦਾਂ ਹੀ ਮਹਿੰਦੀ ਮੁੱਦੀ ਲੱਗ ਜਾਂਦੀ ਹੈ ਨਾ, ਸਿੰਪਲ ਹੀ ਹੱਥਾਂ ਤੇ ਲਾ ਲੈਣੀ।
ਆਹੋ
ਹੁਣ ਤੇ ਡਿਜ਼ਾਈਨ ਬਣਦੇ ਵੱਖਰੇ ਵੱਖਰੇ ਹਨਾ।
ਆਹੋ, ਤੇ ਉਦੋਂ ਕਿਹੜੇ ਵਿਆਹ ਨਹੀਂ ਹੁੰਦੇ।
ਹਾਂ, ਉਹ ਸੋਹਣੇ ਲੱਗਦੇ ਸੀ।
ਆਹੋ
ਚੱਲ ਇਹ ਕਿ ਹੁਣ ਜ਼ਮਾਨੇ ਦੇ ਹਿਸਾਬ ਨਾਲ ਢਲਣਾ ਪੈਂਦਾ, ਸਭ ਕੁਝ ਕਰਨਾ ਪੈਂਦਾ ਆ।
ਆਹ ਹੁਣ ਜ਼ਮਾਨਾ ਇਹੋ ਜਿਹਾ ਆ ਗਿਆ ਤੇ ਹੁਣ ਕੋਈ ਨਾ ਕਿਸੇ ਦੀ ਮੰਨਦਾ ਹੀ, ਆਪੋ ਆਪਣੀ ਮਰਜ਼ੀ ਹੈ, ਆਪਣੀ ਮਰਜ਼ੀ ਦੀ ਦੁਨੀਆ ਸਾਰੀ।
ਆਹੋ। ਹਾਂ। ਆਹੋ। ਹਾਂ, ਨਹੀਂ ਨਹੀਂ, ਸਹੀ ਗੱਲ ਆ। ਪਹਿਲਾਂ ਵੀ ਜ਼ਮਾਨੇ ਦੇ ਹਿਸਾਬ ਨਾਲ ਵਿਆਹ ਵਧੀਆ ਹੁੰਦੇ, ਹੁਣ ਵੀ ਵਧੀਆ ਆ।
ਆਹੋ,
ਉਹ ਜ਼ਮਾਨੇ ਦੇ ਹਿਸਾਬ ਨਾਲ ਢਲਣਾ ਪੈਂਦਾ ਏ।
ਹੁਣ ਖਰਚਾ ਜ਼ਿਆਦਾ ਵੀ ਕਰਾਈ ਜਾਂਦੀਆਂ ਨੇ, ਉਦੋਂ ਖਰਚੇ ਘੱਟ ਹੁੰਦੇ ਹਨ। ਜ਼ਮਾਨਾ ਭਲਾ ਮਾਨਸ ਸੀ,
ਹੁਣ ਤੇਜ਼ ਆ ਗਿਆ।
ਹੁਣ ਜ਼ਮਾਨਾ ਤੇਜ਼ ਆ।
ਆ ਤੇਜ਼ ਆ, ਠੀਕ ਆ। ਆ ਪਤਾ ਲੱਗਦਾ ਵਿਆਹ ਦੀਆਂ ਤਿਆਰੀਆਂ ਹੁੰਦੀਆਂ ਨੇ। ਆ ਲਿਸ਼ਕਾ ਤੇ ਭਾਂਡੇ ਹਨਾ। ਆਹੋ, ਮੰਮੀ ਨੇ ਭਾਂਡੇ ਭੁੰਡੇ ਤਵਾਲੇ, ਲੱਗਣ ਡਿਆ ਪਤਾ ਵੀ ਵਿਆਹ ਦੀਆਂ ਤਿਆਰੀਆਂ ਹੋਣ ਡੀਆਂ ਹਨਾ। ਆਹੋ। ਹੂੰ। ਆਹੋ, ਮੁੰਡੇ ਦੀ ਭਾਬੀ ਪਕੌੜੇ ਕੱਢਣ ਦੀ, ਸਾਰਿਆਂ ਨੂੰ ਖਵਾਉਣ ਦੀ। ਆ ਓ ਮਾਸੀ ਆਈ ਸਾਡੀ ਬਰਫੀ ਲੈ ਕੇ, ਅਮਰੂਦ ਲੈ ਕੇ। ਮੁੰਡੇ ਮੇਰੇ ਲਈ ਟੌਫੀਆਂ, ਪਰ ਮੈਂ ਦੇਣੀਆਂ ਨਹੀਂ ਗੀਆਂ। ਉਹ ਰਹਿਣ ਦੋ, ਟੌਫੀਆਂ ਨਾ ਦਿਖਾਇਓ ਇਹਨੂੰ। ਇਹਨੇ ਹੁਣ
One two three start.
ਹੁਣ ਪਕੌੜੇ ਪਕੂੜੇ ਖਾ ਕੇ ਤੇ ਮੈਂ ਡਈ ਹਾਂ ਸਫਾਈ ਕਰਨ, ਤੇ ਮੈਨੂੰ ਲੱਭੇ ਆਪਣੇ ਹੱਥਾਂ ਦੇ ਕੱਢੇ ਹੋਏ ਰੁਮਾਲ। ਇੱਧਰ ਵੇਖੋ, ਤੇ ਥੱਲੇ ਡਿੱਗ ਪਏ ਤੇ ਮੰਮੀ ਕਹਿੰਦੇ ਆਹ ਹੀ ਇਹਦੇ ਰੇਸ਼ਮੀ ਰੁਮਾਲ ਡਿੱਗ ਪਏ। ਤੇ ਮੈਂ ਕਿਹਾ ਚੱਲ ਸਾਰਿਆਂ ਨੂੰ ਦਿਖਾ। ਕੀ ਹੋਇਆ? ਤੇ ਮੈਂ ਕਿਹਾ ਚੱਲ ਸਾਰਿਆਂ ਨੂੰ ਵਿਖਾਉਣੀ ਆ ਰੇਸ਼ਮੀ ਰੁਮਾਲ ਆਪਣੇ ਕੱਢੇ ਹੋਏ ਹਨਾ।
ਬੜਾ ਚਿਰ ਹੋ ਗਿਆ ਕੱਢਿਆ ਨੂੰ, ਹੁਣ ਤੇ ਜਾਚ ਹੀ ਜਿੱਦਾਂ ਭੁੱਲ ਗਈ ਹੁੰਦੀ ਆ, ਪਰ ਨਹੀਂ, ਜਿੱਦੇ ਅਸੀਂ ਕੱਢਣੇ ਚਾਹੀਏ ਨਾ ਤੇ ਮੈਂ ਕੱਢ ਲੈਂਦੀ ਹੁੰਦੀ ਆ। ਸਾਰੇ ਰੁਮਾਲ ਇਹ ਤੇ ਥੋੜੇ ਜਿਹੇ ਬਾਕੀ ਨਾ ਹੈਗੇ, ਮੈਂ ਸੰਭਾਲ ਕੇ ਰੱਖੇ ਆ, ਉਹ ਬੜੀ ਮਤਲਬ ਕਿ ਡੂੰਘੀ ਥਾਂ ਤੇ ਆ, ਫਾਈਲਾਂ ਪਈਆਂ ਨੇ, ਤੇ ਕਿਸੇ ਦਿਨ ਉਹ ਕੱਢ ਕੇ ਫਾਈਲਾਂ ਵਿਖਾਵਾਂਗੀ। ਵਾਈਟ ਰੁਮਾਲ ਤੇ ਕੱਢਿਆ। ਪਰ ਹੁਣ ਨਾ ਕਿਸੇ ਦਿਨ ਮੈਂ ਸੋਚਣ ਡਈ, ਇਹਨਾਂ ਵੱਲ ਵੇਖ ਕੇ ਆ ਗਿਆ ਵੀ ਕਿਸੇ ਦਿਨ ਪਲੇਨ ਸੂਟ ਲੈ ਕੇ ਨਾ ਉਹਨਾਂ ਤੇ ਕਢਾਈ ਕੱਢਾਂ। ਗਰਮੀਆਂ ਵਿੱਚ ਨਾ, ਜਿਹੜਾ ਗਰਮੀਆਂ ਆਉਣਗੀਆਂ ਨਾ, ਉਦੋਂ ਲੈ ਕੇ ਪਲੇਨ ਸੂਟ ਤੇ ਉਦੋਂ ਕੱਢਾਂਗੀ। ਆਹ ਕਿੱਡਾ ਸੋਹਣਾ ਲੱਗਣ ਡਿਆ ਨਾ। ਫੇਰ ਸੋਚਾਂਗੀ ਕਿਹੜੀ ਕਢਾਈ ਕੱਢਣੀ, ਗਰਮੀਆਂ 'ਚ ਕੱਢਾਂਗੀ ਸੂਟ। ਹਮ ਹੁਣ ਤੇ ਭਰਾ ਦੇ ਵਿਆਹ ਦੀਆਂ ਤਿਆਰੀਆਂ, ਨਹੀਂ ਤੇ ਮੈਂ ਹੁਣ ਹੀ ਸੂਟ ਲਿਆ ਕੇ ਸਿਆਲ ਵਾਲਾ ਹੀ ਕੋਈ ਕੱਢ ਲੈਣਾ, ਪਰ ਹੁਣ ਟਾਈਮ ਨਹੀਂ ਨਾ ਹੈਗਾ। ਈਜ਼ੀ ਡੇਜ਼ੀ। ਇੱਕ ਵਰਕ ਨਹੀਂ ਆਉਂਦਾ ਮੈਨੂੰ। ਆ ਮੇਰੀ ਭਾਬੀ ਨੂੰ ਪਸੰਦ ਆ ਗਿਆ। ਮੈਂ ਫਿਰ ਨਾ ਇਹਨਾਂ ਨੂੰ ਵੀ ਗਰਮੀਆਂ 'ਚ ਸੂਟ ਲੈ ਕੇ ਤੇ ਕੱਢ ਕੇ ਦਵਾਂਗੀ ਇਹ ਕਢਾਈ ਵਿੱਚ ਲੈ। ਓਕੇ, ਤੇ ਹੁਣ ਸਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ, ਜੇ ਕਿਸੇ ਨੂੰ ਵੀ ਕਢਾਈ ਕਰਨੀ ਆਉਂਦੀ ਆ ਸੂਟਾਂ ਤੇ, ਤੇ ਜ਼ਰੂਰ ਦੱਸਿਓ ਮੈਨੂੰ। ਆਹ ਇੱਕ ਖੋਲ ਕੇ ਨਹੀਂ ਵੇਖਿਆ, ਖੋਲੀ। ਹਾਂ, ਕਿੰਨਾ ਸੋਹਣਾ ਫਲਾਵਰ ਲੱਗਣ ਡਿਆ ਈ। ਵੈਸੇ ਇੱਕ ਗੱਲ ਹੈਗੀ ਆ, ਜਿੰਨੇ ਵੀ ਵਰਕ ਆ ਨਾ, ਹੈਂਡ ਵਰਕ ਹੁੰਦੇ ਨੇ, ਇਹ ਸਾਰੇ ਪੁਰਾਣੀਆਂ ਤੋਂ ਪੁਰਾਣੀਆਂ ਬੀਬੀਆਂ ਨੂੰ ਨਾ ਇਹਨਾਂ ਦੀ ਪੂਰੀ ਜਾਂਚ ਹੁੰਦੀ ਆ, ਕਿਹੜਾ ਵਰਕ ਕਿੱਦਾਂ ਕੱਢਣਾ, ਕਿੱਦਾਂ ਨਹੀਂ।
ਜਸ਼ਨ ਵੀ ਆਈ ਹੈ, ਸਾਨੂੰ ਫੜੀ ਗਈ।
ਨਵੀਂ ਜਨਰੇਸ਼ਨ ਨੂੰ ਤੇ ਕਢਾਈਆਂ ਦਾ ਪਤਾ ਵੀ ਨਹੀਂ ਹੋਣਾ ਕਿਹੜੇ ਕਿਹੜਾ ਵਰਕ ਹੁੰਦਾ, ਕਿਹੜਾ ਕਿਹੜਾ ਨਹੀਂ।
ਆਨੂੰ ਜੇ ਲੈ ਜਾਏਗਾ ਕੋਈ ਠੀਕ, ਨਹੀਂ ਤੇ ਦਾਦੀ ਨੂੰ ਪੁੱਛਦੀ, ਦਾਦੀ ਤੇ ਆਂਦੀ ਆ ਵੀ ਭੂਆ ਦਾਦੀ ਨੂੰ ਆਖਣ ਦੀ ਕਿ ਦਸ ਦਿਨ ਸਾਡੇ ਕੋਲ ਰਹਿ, ਨਹੀਂ ਤੇ ਫਿਰ ਮੈਂ।